ਅੱਜ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਸੰਗਤਪੁਰਾ ਵਿੱਚ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਿਸ ਸਮੇਂ ਗੁਰਦੁਆਰਾ ਸਾਹਿਬ ਵਿੱਚ ਲੰਗਰ ਹਾਲ ਦਾ ਇੱਕ ਵੱਡਾ ਲੈਂਟਰ ਪੈ ਰਿਹਾ ਸੀ। ਇਕੱਤਰ ਕੀਤੀ ਜਾਣਕਾਰੀ ਮੁਤਾਬਕ ਇਹ ਗੁਰਦੁਆਰਾ ਸਾਹਿਬ ਬਾਬਾ ਦਰਸ਼ਨ ਦਾਸ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਗੁਰਦੁਆਰਾ ਸਾਹਿਬ ਵਿੱਚ ਲੰਗਰ ਹਾਲ ਦਾ ਲੈਂਟਰ ਪੈ ਰਿਹਾ ਸੀ ਕਿ ਇੱਕ ਬੱਲੀ ਫਿਸਲ ਜਾਣ ਦੇ ਕਾਰਨ ਸਾਰੇ ਦਾ ਸਾਰਾ ਲੈਂਟਰ ਹੇਠਾਂ ਡਿੱਗ ਗਿਆ ਤੇ ਵੱਡੇ ਹਾਦਸੇ ਨੂੰ ਅੰਜਾਮ ਮਿਲ ਗਿਆ। ਲੈਂਟਰ ਪਾਉਣ ਵਿੱਚ ਮਿਸਤਰੀ, ਮਜ਼ਦੂਰ ਤੇ ਨਾਲ ਗੁਰੂ ਘਰ ਵਿੱਚ ਸ਼ਰਧਾ ਰੱਖਣ ਵਾਲੇ ਸੇਵਾਦਾਰ ਵੀ ਲੈਂਟਰ ਪਾਉਣ ਦੀ ਸੇਵਾ ਨਿਭਾ ਰਹੇ ਸੀ। ਇਹ ਇਹਨਾਂ ਦੇ ਵਿੱਚੋਂ ਕੁਝ ਲੋਕ ਲੈਂਟਰ ਦੇ ਹੇਠਾਂ ਆ ਗਏ। ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ ਤੇ ਮੌਕੇ ਦੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਨੂੰ ਜਾਣੂ ਕਰਵਾਇਆ ਗਿਆ। ਚਾਹੇ ਅਜੇ ਤੱਕ ਕੋਈ ਵੀ ਜਾਨੀ ਨੁਕਸਾਨ ਹੋਣ ਦਾ ਸਮਾਚਾਰ ਪ੍ਰਾਪਤ ਨਹੀਂ ਹੋਇਆ, ਪਰ ਦੂਜੇ ਪਾਸੇ ਜੇਸੀਬੀ ਮਸ਼ੀਨਾਂ ਦੇ ਨਾਲ ਲੈਂਟਰ ਦੇ ਹੇਠਾਂ ਦੱਬੇ ਹੋਏ 7-8 ਲੋਕਾਂ ਨੂੰ ਕੱਢਿਆ ਗਿਆ, ਜਿਨ੍ਹਾਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਸੀ। ਉਹਨਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇਹ ਹਾਦਸਾ ਮਿਸਤਰੀ ਦੀ ਅਣਗਹਿਲੀ ਦੇ ਕਾਰਨ ਵਾਪਰਿਆ, ਕਿਉਂਕਿ ਲੈਂਟਰ ਦੇ ਹੇਠਾਂ ਲਗਾਉਣ ਵਾਲੀਆਂ ਬੱਲੀਆਂ ਮਿਸਤਰੀ ਨੇ ਠੀਕ ਢੰਗ ਦੇ ਨਾਲ ਨਹੀਂ ਲਗਾਈਆਂ ਸੀ, ਜਿਸ ਕਾਰਨ ਬੱਲੀਆਂ ਫਿਸਲ ਜਾਣ ਦੇ ਕਾਰਨ ਇਸ ਵੱਡੇ ਹਾਦਸੇ ਨੂੰ ਅੰਜਾਮ ਮਿਲਿਆ ਹੈ। ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ ਇਸ ਵੀਡੀਓ ਦੀ ਜ਼ੁਬਾਨੀ।
ਲੈਂਟਰ ਪੈਣ ਤੋਂ ਕੋਈ ਲਗਭਗ ਅੱਧਾ ਘੰਟਾ ਬਾਅਦ ਵਿੱਚ ਤੇ ਇੱਕ ਥਾਂ ਤੋਂ ਗੜਗੜ ਦੀ ਆਵਾਜ਼ ਆਈ ਆ ਤੇ ਅੱਖ ਫਰਕਣ ਨਾਲ ਸਾਰਾ ਹੀ ਲੈਂਟਰ ਜਿਹੜਾ ਸੀਗਾ ਉਹ ਥੱਲੇ ਜਾ ਪਿਆ।
ਬੱਚੇ ਆਏ ਸੀ, ਉਹ ਅਸੀਂ ਰੈਸਕਿਊ ਕਰ ਲਏ ਨੇ। ਪੰਜ ਬੰਦੇ ਜਿਨ੍ਹਾਂ ਨੂੰ ਮਾਈਨਰ ਇੰਜਰੀ ਸੀਗੀ, ਉਹਨਾਂ ਨੂੰ ਵੀ ਅਸੀਂ ਰੈਸਕਿਊ। ਅੱਛੀ ਗੱਲ ਇਹ ਹੈਗੀ ਹੈ ਕਿ ਸ਼ਿਫਟ ਦਾ ਕਲੋਜ਼ ਸੀਗਾ ਉਸ ਟਾਈਮ ਤੇ ਸਿਰਫ 13 ਤੋਂ ਐਨੀਵੇਅਰ ਬਿਟਵੀਨ 15 ਤੋਂ 20 ਬੰਦੇ ਸੀ, ਉਹਨਾਂ ਚੋਂ 13 ਨੂੰ ਰੈਸਕਿਊ ਕਰ ਲਿਆ ਗਿਆ। ਤਿੰਨ ਚਾਰ ਉਹ ਕਹਿੰਦੇ ਕਿ ਜਦ ਪਹਿਲਾ ਪਿੱਲਰ ਗਿਰਿਆ, ਉਹ ਬਾਕੀ ਸਾਰਿਆਂ ਨੇ ਛੱਡ ਦਿੱਤਾ ਸੀਗਾ। ਤਾਂ ਸਾਨੂੰ ਉਮੀਦ ਹੈਗੀ ਹੈ ਕਿ ਸਾਰੇ ਜਿਹੜੇ ਹੈਗੇ ਨੇ ਸੇਫ ਨੇ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।